ਬੇਟਾ ਕੀ ਕਿਹੜੀ ਕਲਾਸ ਪੜਦੇ ਕਿੱਥੇ ਪੜਦੇ ਮੈਂ ਏਵੀ ਸਲਾਮਾਬਾਦ ਕਾਲਜ ਪੜ੍ਹਦੀ ਆ ਪਲਸ 1 ਕਲਾਸ 'ਚ ਕੀ ਹੋਇਆ ਸੀ ਜਿਹੜਾ ਮਾਸੀ ਦਾ ਬੇਟਾ ਤੁਹਾਡੇ ਘਰ ਆਇਆ ਸੀ ਕਦੋਂ ਆਇਆ ਸੀ ਕੀ ਕੀ ਹੋਇਆ 21 ਤਰੀਕ ਨੂੰ ਆਇਆ 21 ਤਰੀਕ ਨੂੰ ਆਇਆ ਸੀ 10ਵੇਂ ਮਹੀਨੇ ਨਹੀਂ 9ਵੇਂ ਮਹੀਨੇ ਤੇ ਉਹ ਆਪਣੀ ਗੱਡੀ ਵਿੱਚ ਆਏ ਸੀ ਇੱਕ ਦਿਨ ਲੈਣ ਲੈ ਆਏ ਸੀਗੇ ਤੇ ਮੇਰੀ ਦੀਦੀ ਮੇਰੇ ਨਾਲ ਪੇ ਸੀ ਰਾਤ ਨੂੰ ਇਹਨਾਂ ਦੇ ਢਿੱਡ 'ਚ ਬਹੁਤ ਪੇ ਨੂੰ ਲਾਪੇ ਤੇ ਮੌਰੇ ਚ ਲਗੇ ਤੇ ਬ੍ਰਦਰ ਮੇਰੇ ਕੋ ਆ ਗਏ ਤੇ ਬ੍ਰਦਰ ਨੇ ਮੈਨੂੰ ਗਲਤੀ ਯੂਜ਼ ਕੀਤਾ ਕਹਿੰਦਾ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ ਸਾਰੇ ਘਰ ਦੇਮਾਗ ਤੋਨੇ ਕੋ ਵੀਡੀਓ ਵਗੈਰਾ ਵੀ ਬਣਾਈਏ ਨਾ ਹਾਂਜੀ ਹੁਣ ਮੇਰੀ ਵੀਡੀਓ ਵੀ ਬਣਾਈ ਤੇ ਪੁਲਿਸ ਹੀ ਗਏ ਹੂੰ ਕਿੰਨੀ ਜਗ੍ਹਾ ਗਏ ਹਾਂ ਕੋ ਹੁਣ ਤੱਕ ਇਨਸਾਫ ਮਿਲਿਆ ਨਹੀਂ ਸਰ ਕੀ ਚਾਹੁੰਦੇ ਹੋ ਇਸ ਤਰ੍ਹਾਂ ਦੇ ਇਨਸਾਨ ਨਾਲ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ ਬੱਸ ਤੋਂ سزا ਦਿੱਤੀ ਆ ਵੀ ਉਹਨੂੰ ਕਿੰਨੀ ਉਮਰ ਹੈ ਬੇਟਾ ਤੁਹਾਡੀ ਇਹਦੀ 17 ਹੁਣ ਡਰ ਹੈ ਕੋਈ ਲਾ ਲੱਗਦਾ ਕਿ ਸਾਡੇ ਨਾਲ ਕੁਛ ਕੰਮ ਨਾ ਜਾਣ ਕਿਸ ਤਰ੍ਹਾਂ ਦੇ ਇਨਸਾਨ ਹੈ ਉਹ ਨਸ਼ੇੜੀ ਟਾਈਪ ਦਾ ਤੇ ਨਸ਼ੇੜੀ ਆ ਦੋਨੇ ਬਰਦਰ ਨਸ਼ੇੜੀ ਆ ਉਹ ਹੁਣ ਕਾਲਜ ਜਾਂਦੇ ਹੋ ਕਿ ਕਾਲਜ ਛੱਡ ਦਿੱਤਾ ਨਹੀਂ ਕਾਲਜ ਛੱਡਤਾ ਹੈ ਕੀ ਕਾਰਨ ਡਰ ਡਰ ਦੇ ਕਾਰਨ 21 ਤਰੀਕ ਨੂੰ ਮੇਰੀ ਭੈਣ ਦਾ ਮੁੰਡਾ ਛੋਟਾ 21 ਤਰੀਕ ਨੂੰ ਸਾਡੇ ਘਰ ਆਏ ਸੀ ਉਹਨਾਂ ਨੇ ਗੱਡੀ ਵੇਚਣੀ ਸੀ ਤੇ ਉਹ ਰਾਤ ਰਹੇ ਫਿਰ ਉਹਨੇ ਮੇਰੀ ਗੁੜੀਆ ਦੇ ਨਾਲ ਗਲਤ ਕੰਮ ਕੀਤਾ ਤੇ ਫਿਰ ਅਸੀਂ ਕਈ ਜਗ੍ਹਾ ਗਏ ਥਾਣੇ ਵੀ ਗਏ ਤੇ ਡੀਐਸਪੀ ਚੱਬੇ ਵਾਲਿਆਂ ਕੋ ਵੀ ਗਏ ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਫਿਰ ਉਹ ਮੁੰਡੇ ਨੇ ਵੀਡੀਓ ਵੀ ਬਣਾਈਓ ਮੇਰੀ ਕੁੜੀਆ ਦੀ ਤੇ ਉਹ ਨਸ਼ੇੜੀ ਬੰਦੇ ਆ ਸਾਨੂੰ ਉਹਨਾਂ ਤੋਂ ਇਨਸਾਫ ਦਵਾਇਆ ਜਾਵੇ ਸਾਨੂੰ ਬਹੁਤ ਉਹਨਾਂ ਤੋਂ ਖਤਰਾ ਆਇਆ 1 ਮਹੀਨੇ ਦੇ ਕਰੀਬ ਹੋ ਗਿਆ ਜਗ੍ਹਾ ਜਗ੍ਹਾ ਗਏ ਹੋ ਕੀ ਮੰਗ ਕਰਦੇ ਹੋ ਜਿਹੇ ਕਾਨੂੰਨੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਆ ਉਹਨਾਂ ਨੂੰ ਤਾਂ ਪੇਲ ਦੇ ਹਾਸਤੇ ਸੁਜਾਇ ਚਾਹੀਦੀ 1 ਮਹੀਨਾ ਹੋ ਗਿਆ ਸਾਨੂੰ ਘੁੰਮਦਿਆਂ ਨੂੰ ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਸੀ ਕਿਨੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਦੇ ਨਾਲ ਤੁਹਾਡੀ ਸਗੀ ਭੈਣ ਦਾ ਲੜਕਾ ਸੀ ਹਾਂਜੀ ਸਗੀ ਭੈਣ ਦਾ ਲੜਕਾ ਸੀ ਤੇ ਤੁਹਾਡੀ ਭੈਣ ਨਾਲ ਗੱਲ ਹੋਈ ਆ ਸਬੰਧੀ ਤਾਂ ਉਹਨਾਂ ਦਾ ਕੀ ਕਹਿਣਾ ਉਹ ਮੇਰੀ ਭੈਣ ਨਾਲ ਗੱਲ ਹੋਈ ਸੀ ਪਰ ਉਹਨੇ ਕੋਈ ਵੀ ਮੈਨੂੰ ਹੱਥ ਨਹੀਂ ਫੜਾਇਆ ਕੁਝ ਵੀ ਉਹਨੇ ਮਤਲਬ ਇਨਸਾਫ ਨਹੀਂ ਦਵਾਇਆ ਆਪਣੇ ਬੇਟੇ ਨੂੰ ਮੇਰੇ ਮੋਹਰੇ ਨਹੀਂ ਕਰਾਇਆ ਕੁਝ ਨਹੀਂ ਕੀਤਾ ਕਿੱਥੋਂ ਦੇ ਰਹਿਣ ਵਾਲੇ ਆ ਉਹ ਨਮੀ ਸ਼ਹਿਰ ਦੇ ਰਹਿਣ ਵਾਲੇ ਆ ਤੇ ਜਿੱਦਾਂ ਤੁਸੀਂ ਕਹਿੰਦੇ ਸੀ ਪੁਲਿਸ ਨੇ ਤੁਹਾਨੂੰ ਕਿਹਾ ਤੁਸੀਂ ਲੱਗ ਲੱਗ ਜਗ੍ਹਾ ਪਤਾ ਵੀ ਕੀਤਾ ਤਾਂ ਪੁਲਿਸ ਦਾ ਕੀ ਰਿਸਪੌਂਸ ਹੁੰਦਾ ਜੇ ਤੁਸੀਂ ਦੱਸ ਦੇ ਸੀ ਜਦੋਂ ਮੈਂ ਪੁਲਿਸ ਨੂੰ ਦੱਸਦੀ ਸੀ ਉਹ ਕਹਿੰਦੇ ਸੀ ਤੁਸੀਂ ਇਹਨਾਂ ਨੂੰ ਆਪ ਪਤਾ ਆ ਕੇ ਸੱਦੋ ਆਪਣੇ ਕੋਲ ਸੱਦੋ ਫਿਰ ਅਸੀਂ ਚੱਕ ਲੈਨੇ ਆ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਮੈਂ ਲੱਭਣ ਵੀ ਗਈ ਇੱਕ ਦੋ ਜਗ੍ਹਾ ਲੱਭਿਆ ਵੀ ਪਰ ਮੈਨੂੰ ਵੀ ਨਹੀਂ ਮਿਲੇ ਉਹ ਇੱਕ ਮਾਂ ਦੇ ਵੱਲੋਂ ਤੁਹਾਡੇ ਵੱਲੋਂ ਕੀ ਸਜ਼ਾ ਚਾਹੀਦੀ ਹੈ ਜਿਹੜਾ ਆਪਣੀ ਭੈਣ ਨੂੰ ਵੀ ਨਹੀਂ ਜਿਸ ਬੰਦੇ ਨੇ ਬੱਚੇ ਉਹਨੂੰ ਸਖਤ ਤੋਂ ਸਖਤ ਸਜ਼ਾ ਚਾਹੀਦੀ ਹੈ ਉਹਨੂੰ ਕੀ ਹਾਲਾਤ ਆ ਗੁੜੀਆਂ ਦੇ? ਗੁੜੀਆਂ ਦੇ ਹਾਲਾਤ ਬਹੁਤ ਮਾੜੇ ਆ। ਗੁੜੀਆਂ ਮੈਂ ਉਸ ਦਿਨ ਤੋਂ ਕਾਲਜ ਮੇ ਨਹੀਂ ਭੇਜੀ। ਗੁੜੀਆਂ ਡਰਦੀ ਰਹਿੰਦੀ ਆ ਸਾਰਾ ਦਿਨ। ਸਾਨੂੰ ਖੁਦ ਨੂੰ ਡਾਰਿਆ ਮੇਰੇ ਫਾਦਰ ਬੈੱਡ ਤੇ ਆ ਮੈਂ ਦੋ ਕੁੜੀਆਂ ਆ ਤੇ ਮੈਂ ਆਪ ਆ। ਸਾਨੂੰ ਬਹੁਤ ਉਹਨਾਂ ਤੋਂ ਡਰ ਲੱਗਦਾ ਬਹੁਤ ਖਤਰਾ ਆ ਕਿਉਂਕਿ ਪੁਲਿਸ ਮੇਰੇ ਉਹਨਾਂ ਨਾਲ ਰਲਿਓ ਆ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਮੈਸਜ ਚ ਉਹਨਾਂ ਕੋ ਕਿੰਨੀ ਵਾਰ ਗਈਆਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦਾ ਮਸਲਾ ਆਇਆ ਸੀ ਕਹਿੰਦੇ ਨੇ ਭਰਾ ਦੇ ਬਣੋ ਗਲਤ ਆ ਪੀਤਾ ਗਿਆ ਕੁੜੀ ਦੀ ਕੀ ਮਸਲਾ ਆ ਤੇ ਕੀ ਉਹਦੀ ਤੇ ਕਾਰਵਾਈ ਹੈ ਕੋਈ ਇਹਨਾਂ ਦਾ ਆਫਿਸ ਵਿੱਚ ਕੁਝ ਪੈਸਿਆਂ ਦਾ ਲੈਣ ਦੇਣ ਸੀਗਾ ਇਹਨਾਂ ਦਾ ਤੇ ਪਹਿਲਾਂ ਤੇ ਇਹਨਾਂ ਨੇ ਆਫਿਸ ਵਿੱਚ ਘਰ ਦੇ ਵਾਪਸ ਚਲੇ ਗਏ ਸੀਗੇ ਤੇ ਇਹਦੀ ਜਿਹੜੀ ਸਫੀ ਸਿਸਟਰ ਸਫੀ ਭਾਣਦੇ ਆ ਉਹ ਰਹਿੰਦੇ ਸੀਗੇ ਜਾ ਕੇ ਉੱਥੇ ਹਸ਼ਾਇਪੁਰਾ ਇਹ ਤੋਂ ਬਾਅਦ ਉਹ ਟਰੱਕ ਵਿੱਚ ਆਏ ਕੋਈ ਇਹਨਾਂ ਨੇ ਟਰੱਕ ਵਿੱਚੇ ਇਹਨਾਂ ਦੇ ਘਰ ਇਹ ਫਿਰ ਰਾਤ ਦੇ ਕੋਲ ਰਹਿ ਗਿਆ ਇਹਨੇ ਰੱਖ ਲਿਆ ਜਦ ਕਿ ਇਹ ਤਾਂ ਬੜਦਾ ਨਹੀਂ ਸੀ ਰੱਖਣਾ ਰਾਤ ਉਤ ਤੋਂ ਬਾਅਦ ਇਹ ਫਿਰ ਇਹਨੇ ਨੇ ਮਤਲਬ ਇਹ ਐਪਲੀਕੇਸ਼ਨ ਸਾਨੂੰ ਦਿੱਤੀ ਉਹਦੇ ਤੇ ਅਸੀਂ ਗੌਰ ਕਰ ਰਹੇ ਆਂ ਕਿ ਪਿੰਡ ਦੇ ਉਤੋਂ ਵੀ ਸਾਰੇ ਤੋਂ ਵੈਰੀਫਾਈ ਕਰ ਰਹੇ ਆਂ ਤੇ ਅਕਸ਼ਰਾਂ ਦੀ ਨੌਲੇਜ ਦੇ ਵਿੱਚ ਧਿਆਨ ਦੇ ਵਿੱਚ ਆ ਇਹ ਕਿ ਜੋ ਜੇ ਗਲਤ ਹੋਇਆ ਤਾਂ ਅਸੀਂ ਕਾਨੂੰਨੀ ਕਾਰਵਾਈ ਕੀਤੀ ਜਾਊਗੀ